ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਜਗਜੀਤ ਸਿੰਘ ਡੱਲੇਵਾਲ ਦੀ ਮੌਜੂਦਾ ਕੰਡੀਸ਼ਨ ਦੇ ਨਾਲ ਜੁੜੀ ਹੋਈ ਹੈ ਔਰ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਟਰੀਟਮੈਂਟ ਦੇਣਾ ਸ਼ੁਰੂ ਕਰ ਦਿੱਤਾ ਗਿਆ। ਲੰਘੀ ਦੇਰ ਰਾਤ 12:30 ਵਜੇ ਇਹ ਮੈਡੀਕਲ ਟਰੀਟਮੈਂਟ ਉਹਨਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਗਿਆ, ਜਿਹਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਡ੍ਰਿਪ ਲਗਾਈ ਗਈ। ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਡ੍ਰਿਪ ਲਗਾ ਕੇ ਤੇ ਉਹਨਾਂ ਨੂੰ ਮੈਡੀਕਲ ਸਹੂਲਤ ਦੇਣੀ ਸ਼ੁਰੂ ਕਰ ਦਿੱਤੀ ਗਈ। ਆਖਰਕਾਰ ਜਗਜੀਤ ਸਿੰਘ ਡੱਲੇਵਾਲ ਨੇ, ਉੱਥੇ ਮੌਜੂਦ ਕਿਸਾਨਾਂ ਨੇ ਮੈਡੀਕਲ ਟਰੀਟਮੈਂਟ ਨੂੰ ਹਾਂ ਕਰ ਦਿੱਤੀ ਹੈ, ਪਰ ਇਹ ਹਾਂ ਅਚਾਨਕ ਨਹੀਂ ਹੋਈ। ਦਰਅਸਲ ਇੱਕ ਹੋਰ ਵੱਡੀ ਖਬਰ ਇਸ ਦੇ ਨਾਲ ਜੁੜੀ ਹੋਈ ਹੈ। ਕਿਸਾਨ ਸਕਾਰਾਤਮਕ ਅੱਖ ਦੇ ਨਾਲ ਕੇਂਦਰ ਵੱਲ ਵੇਖ ਰਹੇ ਨੇ। ਇੱਕ ਮੀਟਿੰਗ ਹੋਣ ਜਾ ਰਹੀ ਹੈ ਕਿਸਾਨਾਂ ਦੀ ਸੈਂਟਰ ਸਰਕਾਰ ਦੇ ਨਾਲ। ਉਸ ਮੀਟਿੰਗ ਦੇ ਵਿੱਚ ਕੇਂਦਰੀ ਨੁਮਾਇੰਦਿਆਂ ਦੇ ਨਾਲ-ਨਾਲ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਸ਼ਾਮਿਲ ਹੋਣਗੇ ਔਰ ਕੇਂਦਰ ਦਾ ਪ੍ਰਪੋਜ਼ਲ ਜਿਹੜਾ ਕਿਸਾਨਾਂ ਨੂੰ ਦਿੱਤਾ ਗਿਆ, ਉਸ ਤੋਂ ਬਾਅਦ ਇਹ ਫੈਸਲਾ ਬਰਕਰਾਰ ਹੋਇਆ। ਲੰਘੀ ਸ਼ਾਮ 5 ਵਜੇ, 5, 5:30 ਦੇ ਕਰੀਬ ਕੇਂਦਰੀ ਡੈਲੀਗੇਸ਼ਨ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਪਹੁੰਚਦੀ ਹੈ, ਜਿਹਦੇ ਵਿੱਚ ਆਈਪੀਐਸ ਅਧਿਕਾਰੀ ਜੁਆਇੰਟ ਸੈਕਟਰੀ ਆਈਪੀਐਸ ਪ੍ਰਿਯ ਰੰਜਨ ਮੌਜੂਦ ਹੁੰਦੇ ਨੇ। ਆਈਪੀਐਸ ਪ੍ਰਿਯ ਰੰਜਨ ਜਗਜੀਤ ਸਿੰਘ ਡੱਲੇਵਾਲ ਦੀ ਕੰਡੀਸ਼ਨ ਦੇਖਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ ਔਰ ਉਸ ਤੋਂ ਬਾਅਦ ਮੀਡੀਆ ਨੂੰ ਸੰਬੋਧਨ ਹੁੰਦੇ ਨੇ। ਆਪਣੇ ਸੰਬੋਧਨ ਦੇ ਵਿੱਚ ਇਹ ਜ਼ਿਕਰ ਕਰਦੇ ਨੇ ਕਿ ਦੋਵਾਂ ਫੋਰਮਾਂ ਦੇ ਆਗੂਆਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਔਰ ਦੂਸਰੇ ਪਾਸੇ ਕਿਸਾਨਾਂ ਨੇ ਵੀ ਕਿਤੇ ਨਾ ਕਿਤੇ ਇਹ ਹੰਗੂਰਾ ਭਰਿਆ ਕਿ ਉਹਨਾਂ ਨੂੰ ਇਹ ਪ੍ਰਪੋਜ਼ਲ ਵਧੀਆ ਲੱਗਿਆ। ਹੁਣ ਇਸ ਪ੍ਰਪੋਜ਼ਲ ਦੇ ਤਹਿਤ 14 ਤਰੀਕ ਦੀ ਮੀਟਿੰਗ ਉਡੀਕੀ ਜਾ ਰਹੀ ਹੈ। ਇਹਦੇ ਦਰਮਿਆਨ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਟਰੀਟਮੈਂਟ ਦੇਣਾ ਸ਼ੁਰੂ ਕਰ ਦਿੱਤਾ ਗਿਆ। ਹੁਣ ਕੀ ਇਹਨੂੰ ਇਹ ਸਮਝ ਲਿਆ ਜਾਵੇ ਕਿ ਆਖਿਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹੁਣ ਤੱਕ ਦੀ ਇਹ ਕੁਰਬਾਨੀ ਹੈ ਉਹ ਰੰਗ ਲਿਆਈ? ਮਰਨ ਵਰਤ ਜੋ ਜਗਜੀਤ ਸਿੰਘ ਡੱਲੇਵਾਲ ਹੁਣ ਤੱਕ ਕਰਦੇ ਆ ਰਹੇ ਸੀ, ਉਹ ਮਰਨ ਵਰਤ ਰੰਗ ਲਿਆਇਆ? ਜਿਹੜੇ ਕਿਸਾਨ 111 ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੀ ਕੁਰਬਾਨੀ ਰੰਗ ਲੈ ਆਈ ਹੈ? ਇਹ ਅਜੇ 14 ਤਰੀਕ ਤੱਕ ਇੰਤਜ਼ਾਰ ਕਰਕੇ ਵੇਖਣਾ ਹੋਵੇਗਾ ਆਖਿਰਕਾਰ ਗੱਲ ਕੀ ਹੁੰਦੀ ਹੈ। ਉੱਥੇ ਬਹਿ ਕੇ ਕੇਂਦਰੀ ਨੁਮਾਇੰਦੇ ਕੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨ ਲੈਂਦੇ ਹੈ ਜਾਂ ਕਿਸਾਨ ਜਿਹੜੇ ਹੈ ਉਹ ਦੁਬਾਰਾ ਮਜਬੂਰ ਹੁੰਦੇ ਹੈ ਆਪਣਾ ਅੰਦੋਲਨ ਉਲੀਕਣ ਵਾਸਤੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।